ਪਹਿਲਾ ਸੂਆ 42,000 ਰੁਪਏ ਦੀ ਮਿਲਣੀ ਤੁਹਾਨੂੰ, 32,000 ਰੁਪਏ ਦੇ ਵਿੱਚ ਮਿਲੂਗੀ ਮਿੱਤਰੋ।
ਇਹ ਦੁਨੀਆ ਛੋਟੇ ਬੰਦੇ ਹੀ ਬਹੁਤ ਬੈਠੇ ਆ, ਵੱਡੇ ਬੰਦੇ ਹੀ ਬਹੁਤ ਬੈਠੇ ਆ। ਛੋਟੇ ਪਸ਼ੂ ਬਹੁਤ ਲੈਂਦੇ ਆ, ਆਪਾਂ ਛੋਟੇ ਵਪਾਰੀ ਆ, ਛੋਟਾ ਆਮ ਮਾਲ ਲਈਦਾ।
ਠੀਕ।
ਹਾਂ, ਸੀਲ ਬਹੁਤ ਜ਼ਿਆਦਾ ਕਰਮ ਵਾਲੀ।
ਲੈ ਆਹ ਦੇਖ ਲੈ, ਇਹ ਲੈ।
ਆਈ ਬਈਆ ਲੈ ਲੈ, ਬਾਲੀ ਸੀਲ ਲੈ ਆਈ ਝੋਲਾ ਗਾਂ 70-80 ਹਜ਼ਾਰ ਰੁਪਏ ਦੀ।
ਠੀਕ ਆ,
ਹਾਂ, ਪਿਓਰ ਕੁਆਲਿਟੀ ਸਾਹੀਵਾਲ।
ਠੀਕ ਹੈ,
ਇਹ ਦੁਨੀਆ ਬਈ 5-5 ਲੱਖ ਗਾਂ ਤੇ ਲਾ ਦੇ, 4-4 ਲੱਖ ਹੀ ਲਾ ਦੇ, ਕੋਈ 20-30 ਵਾਲਾ ਵੀ ਹੁੰਦਾ ਬਈ ਆ।
ਹਾਂ ਸਹੀ ਗੱਲ ਆ।
ਹਾਂ ਹਾਂ ਹਾਂ, ਦੁਨੀਆ ਪੰਜ ਤੋਂ ਬੰਦ ਬਈ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਸ ਕੋਲੇ ਪਹੁੰਚੇ ਹੋਏ ਸੀਗੇ। ਬਾਈ ਜਸ ਕੋਲੇ ਨਾ ਮਿੱਤਰੋ ਅੱਜ ਨਾ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾ ਦਾਂਗੇ। ਇੱਕ ਤਾਂ ਜਿਹੜੀ ਆ ਗਈ ਪਹਿਲੇ ਨੰਬਰ ਤੇ ਮਿੱਤਰੋ, ਇਹ ਵੀ ਸੂਣ ਵਾਲੀ ਆ ਗਈ, ਤੇ ਇੱਕ ਆ ਗਈ ਦੂਜੇ ਨੰਬਰ ਦੇ ਉੱਤੇ, ਇਹ ਵੀ ਸੂਣ ਵਾਲੀ ਆ, ਤੇ ਤੀਜੇ ਨੰਬਰ ਵਾਲੀ ਆ ਗਈ ਮਿੱਤਰੋ ਤੋਕੜ ਗੱਬਣ। ਇਹ ਮਿੱਤਰੋ ਆ ਗਈ ਸਾਹੀਵਾਲ। ਤੁਸੀਂ ਕੱਦ ਕਾਠ ਨੋਟ ਕਰ ਲਓ, ਕੱਦ ਕਾਠ ਚੰਗੇ ਕੱਦ ਕਾਠ ਵਾਲੀ ਆ। ਬਾਕੀ ਤੁਸੀਂ ਇਹ ਦੇਖ ਲਓ ਵੀ ਧੁੰਨ ਵੀ ਚੈੱਕ ਕਰ ਲਓ ਤੇ ਉੱਤੇ ਕੁੰਬਲਾ ਵੀ ਚੈੱਕ ਕਰ ਲਓ, ਕੰਨਾਂ ਕੁੰਨਾਂ ਦੀ ਦੇਖ ਲਓ ਮਿੱਤਰੋ। ਇਹ ਆ ਗਈ ਤੋਕੜ ਗੱਬਣ, ਹੈਗੀ ਹੈ ਕਿ ਨਹੀਂ ਹੈਗੀ ਉਹ ਬਾਈ ਤੋਂ ਆਪਾਂ ਕਨਫਰਮ ਕਰ ਲਾਂਗੇ। ਤੇ ਆਜੋ ਕਰਾਂਗੇ ਬਾਈ ਜਸ ਨਾਲ ਗੱਲਬਾਤ ਤੇ ਲੱਗੇ ਇਹਨਾਂ ਨਗਾਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ ਰਮਨ ਬਾਈ।
ਹੋਰ ਬਾਈ ਜਸ ਕਿਵੇਂ ਆ?
ਵਧੀਆ ਵਧੀਆ, ਤੂੰ ਸੁਣਾ ਬਈ? ਵਧੀਆ।
ਪਿੰਡ ਕਿਹੜਾ ਆ ਗਿਆ ਜਸ ਆਪਣਾ?
ਕੋਠੇ ਹਮ ਤੇ ਕੋਟ ਭਾਈ,
ਕੋਟ ਭਾਈ ਪਿੰਡ
ਕੋਠੇ ਹਮ ਤੇ ਵੀਰੇ।
ਕੋਠੇ ਹਿੰਮਤਪੁਰੇ ਦੇ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਤੇ ਇਧਰੋਂ ਗਿੱਦੜਬਾਹੇ ਤੋਂ ਕਿੰਨਾ ਕੁ ਰਹਿ ਗਿਆ?
4 ਕਿਲੋਮੀਟਰ ਬਈ।
4 ਕਿਲੋਮੀਟਰ।
ਹਾਂਜੀ
ਠੀਕ ਆ। ਤੇ ਜ਼ਿਲ੍ਹਾ ਇਹਨੂੰ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ ਹਾਂਜੀ
ਅੱਛਾ ਜਸ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ?
ਬਈ, ਮਿੰਟੋ ਮਿੰਟ ਹੀ ਪੈ ਜਾਂਦਾ, ਇੱਕ ਬੰਦਾ ਹੀ ਲੈ ਜਾ ਬਈ ਆ।
ਅੱਛਾ, ਇੱਕ ਬੰਦਾ ਹੀ ਲੈ ਗਿਆ
ਹਾਂ ਹਾਂ, ਉਦੋਂ ਪੰਜ ਸੱਤ ਹੋਰ ਵੇਚਤੀਆਂ ਫੋਨ ਤੇ। ਹਾਂ ਹਾਂ, ਸੱਤ ਹੋਰ ਵੇਚਤੀਆਂ, ਅੱਠ ਤਿੰਨ ਉਹ ਵੇਚਤੀਆਂ, 11 12 ਪਸ਼ੂ ਵੇਚਤੇ।
7 ਦਿਨਾਂ ਚ। ਅੱਛਾ, ਹਾਂ, ਅੱਛਾ ਠੀਕ ਆ, ਫਿਰ ਤਾਂ 10 ਹੋ ਗਏ।
ਹਾਂ ਹਾਂ, 10 11 ਪਸ਼ੂ ਵੇਚਤੇ ਬਾਈ।
ਠੀਕ ਆ।
ਹਾਂ,
ਤੇ ਉਹਦਾ ਯਾਰ ਵੀਡੀਓ ਪਾਈ ਨੂੰ ਮੈਨੂੰ ਲੱਗਦਾ ਆਪਣਾ 5 ਕੁ ਦਿਨ ਹੀ ਹੋਏ ਹੋਣਗੇ, 8 ਦਿਨ ਹੋ ਗਏ।
ਨਹੀਂ ਮੈਂ 8 ਦਿਨ ਹੋਏ ਬਈ ਹੁਣ। ਹਾਂ ਹਾਂ,
ਠੀਕ ਆ। ਤੇ ਜਸ ਫਿਰ ਅੱਜ ਕਿਹੜੇ ਪਾਸੋਂ ਸਟਾਰਟ ਕਰਨਾ ਕੰਮ?
ਇਧਰੋਂ ਬਈ।
ਚੱਲ ਫਿਰ ਕਰਾਂ।
ਹਾਂਜੀ
ਲੈ ਵੀ ਮਿੱਤਰਾ, ਇਹ ਦੱਸ ਦੇ ਹੁਣ ਜਿਹੜੀ ਤੇਰੀ ਆਹ ਗਾਂ ਆ ਗਈ, ਇਹ ਗਾਂ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ, ਸੂਆ ਪਹਿਲਾ ਬਈ ਆ, ਜਰਸੀ ਜਿਆਦੀ ਮੁਝਕੋ ਰੋਸ ਜਿਆਦੀ।
ਪਹਿਲਾ ਸੂਆ ਜਰਸੀ ਕ੍ਰਾਸ ਚ, ਤੇ ਪਹਿਲਾ ਸੂਆ ਕਿੰਨੇ ਦਿਨ ਲੈ ਜੂਗੀ ਇਹ?
ਹਾਂ, ਇਹ ਬਈ ਮੈਨੂੰ 10 ਦਿਨ ਲੈ ਜੂਦੀ।
10 ਦਿਨ ਸੂਣ ਦੇ ਬਾਕੀ ਪਏ ਆ।
ਹਾਂ ਹਾਂ,
ਠੀਕ ਆ। ਕਿੰਨਾ ਦੁੱਧ ਪਾ ਦੂ?
ਦੁੱਧ ਬਈ ਐਵੇਂ ਬਾ 14 8 ਹੀ 15 ਕੀ 12 ਲੀਟਰ ਰਹਿਣਾ ਪਾਊ।
12 ਲੀਟਰ।
ਹਾਂ, ਸਹੀ ਠੰਡਾ ਦੁੱਧ, ਸੀਲ ਠੰਡੀ ਬਹੁਤ ਆ।
ਠੀਕ ਆ, 12। ਇਹ ਆਹ ਦੇਖ ਲਓ ਮਿੱਤਰੋ, ਸੀਲ ਠੰਡੀ ਚੈੱਕ ਕਰ ਲਓ।
ਲੈ
ਤੇ 10 ਦਿਨ ਲੈ ਜੂ ਹੈ ਜਸ।
ਹਾਂ, 10 ਦਿਨ ਲੈ ਜੂ ਬਈ।
ਖੋਲ ਫਿਰ। ਤੇ ਰੇਟ ਇਹਦਾ ਕਿੰਨਾ ਰਹੂ ਜਸ?
ਆਪਾਂ ਬਾਈ ਇਹ ਬਾਹਲੇ ਮੁੱਲ ਦਾ, ਛੋਟੇ ਮੁੱਲ ਆਪਣੇ 42,000 ਰੁਪਏ ਦੇ ਦਾਂਗੇ।
42,000 ਦੀ।
ਹਾਂ, ਬੰਦਾ ਆਪਦੀ ਥਾਂ ਖਿੱਚ ਕੇ ਲੈ ਜੀ।
ਠੀਕ ਆ।
ਹਾਂ, ਸਾਫ ਸੁਥਰੀ ਵੱਛੀ ਆ,
ਲੈ ਵੀ ਮਿੱਤਰੋ ਆਹ ਦੇਖ ਲਓ, ਜਿਹੜੀ ਆਹ ਵੱਛੀ ਆ ਗਈ ਨਾ, ਪਹਿਲਾ ਸੂਆ 42,000 ਰੁਪਏ ਦੀ ਮਿਲਣੀ ਆ ਤੁਹਾਨੂੰ। ਥਣ ਲੇਵਾ ਹਜੇ ਹੋਰ ਬਣਾਊਗੀ ਮਿੱਤਰੋ, ਹੈਨਾ।
ਬਹੁਤ ਲੇਵਾ ਬਣਾਉ, ਸੋਹਣਾ ਆ, ਬਾਹਲੀ ਸੀਲ, ਬਾਹਲੀ ਸੀਲ ਵੱਛੀ ਆ।
ਠੀਕ ਆ। ਲੈ ਵੀ ਆਹ ਪਹਿਲਾ ਸੂਆ 42,000 ਰੁਪਏ ਦੇ ਵਿੱਚ। ਇਹ ਬਸ ਕ੍ਰਾਸ ਜੀ ਚ ਆ ਗਈ ਹੈਨਾ।
ਹਾਂ ਵੀ ਜਰਸੀ ਮੈਸ ਲਾ ਤੂੰ ਬੰਦ ਬੰਦ ਤਾਂ ਹੈ ਨਹੀਂ ਇਹ ਕੁਛ, ਉੱਤੋਂ ਪਲੇਨ ਆਦੀ ਆ, ਇਹ ਸਾਫ ਠੰਡੀ ਸੀਲ ਵੱਛੀ ਆ।
ਠੀਕ ਆ, ਹਾਂ ਠੀਕ ਆ।
ਆ ਕੇ ਮਰਜੀ ਲੈ।
ਲੈ।
ਨਹੀਂ, ਠੰਡੀ ਆ ਹਨਾ?
ਹਾਂ ਨਹੀਂ ਬਾਜੀ।
ਠੀਕ ਆ।
ਹਾਂ।
ਤੇ ਇਹ ਚੋਂ ਮਾਨਤਾਨ ਕੋਈ?
ਚੱਲ 2000 ਰੁਪਏ ਕਰ ਦਿੰਦੇ ਬਾਈ, 40,000 ਦੇ ਦਿੰਦੇ।
ਠੀਕ ਆ।
ਹਾਂ ਵੀ ਹਾਂ ਨਾ ਕੋਈ ਆਪਣਾ ਬਾਹਲਾ ਨਹੀਂ।
ਚਲ ਆ ਫਿਰ ਇੱਧਰ।
ਹਾਂ।
ਇਹ ਜਿਹੜੀ ਤੇਰੀ ਆਹ ਆ ਗਈ, ਲੈ ਆਹ ਦੱਸ ਦੇ ਮੈਨੂੰ ਇਹਦਾ ਸੂਆ।
ਹਾਂਜੀ। ਇਹ ਸੂਆ ਬਈ ਤੀਜਾ ਸੂ।
ਤੀਜਾ।
ਹਾਂ, ਸਾਹੀਵਾਲ ਚ ਬਈ ਲੈ।
ਠੀਕ ਹੈ, ਇਹ ਵੀ ਠੰਡੀ ਆ ਗਈ ਯਾਰ ਹੈ।
ਹਾਂ, ਦੁੱਧ ਪਾਊ।
ਇਹਦੇ ਕਿੰਨੇ ਦਿਨ ਬਾਕੀ ਪਏ ਆ?
10 ਦਿਨ ਇਹ ਲੈ ਜੂ ਬਈ।
10 ਦਿਨ ਬਾਕੀ ਆ।
ਹਾਂ।
ਤੇ ਫਿਰ ਮੈਨੂੰ ਇਹ ਦੁੱਧ ਕਿੰਨਾ ਪਾ ਦੂ?
ਤੇ 12 13 ਰਹਿ ਹੋਣਾ ਪਾਊ, ਜਮਾ ਠੰਡਾ ਦੁੱਧ ਲੈ।
ਲੈ ਮੈਂ ਤਾਂ ਆਖਿਆ ਕਿਤੇ ਚੋਣੀ ਬਹਿ ਗਿਆ।
ਹਾਂ ਲੈ।
ਠੀਕ ਹੈ, ਤੇ ਕੀ ਰੇਟ ਰਹੂ ਇਹਦਾ?
ਹਾਂ।
ਜਮਾ ਹਾਂ ਤੇ ਨਾ, ਬਸ ਜਮਾ ਬੈ ਕਹਿਣਾ 1 ਰੁਪਿਆ ਨਾ ਘਟੀ।
32,000 ਦੇ ਦਿੰਦੇ ਆ।
32,000 ਦੀ।
ਹਾਂ।
ਖੋਲ ਫਿਰ ਕਰਾ। ਲੈ ਵੀ ਮਿੱਤਰੋ, ਆਹ ਦੇਖ ਲਓ ਓਏ, ਇਹ ਤੁਸੀਂ ਇਹ ਦੇਖ ਲਓ ਵੀ ਦੁੱਧ ਇਹਨਾਂ ਦਾ ਨਾ ਜਿਹੜਾ ਗੱਲ ਕਰਕੇ ਜੇ 8 ਕਿਲੋ ਵੀ ਦਿੱਤਾ ਤਾਂ ਮੈਂ ਤੁਹਾਨੂੰ ਦੱਸਾਂ ਦੂਜੀਆਂ ਗਾਵਾਂ ਦੇ ਬਰੋਬਰ ਜਾਊਗਾ 12-13 ਦੇ।
ਠੰਡੇ ਬਾਹਲੀ ਹੈ ਬਈ ਆ।
ਅੱਛਾ, ਲੈ ਵੀ ਆਹ ਭੋ ਦਾ ਭਾਈ ਆ ਗਿਆ ਮਿੱਤਰੋ।
ਜਵਾ ਖੁੱਲੀ ਫਿਰ।
ਭੋ ਦਾ ਭਾਅ 32,000 ਰੁਪਏ ਦੇ ਵਿੱਚ ਮਿਲਣੀ ਆ। ਆਹ ਗਾਂ ਤੁਹਾਨੂੰ 32,000 ਰੁਪਏ ਦੇ ਵਿੱਚ ਮਿਲੂਗੀ ਮਿੱਤਰੋ।
ਪਿਓਰ ਸਾਹੀਵਾਲ ਜੀ। ਹਾਂ ਬੰਨ।
ਥਾਂ ਲੈ ਵੀ ਸਾਫ਼ ਆ ਗਈ ਇਹ। ਅੱਛਾ ਜਸ, ਜੇ ਗੱਲ ਕਰੀਏ ਮਾਨਤਾਨ ਹੋ ਜਾਊਗਾ ਇਹਦੇ ਚੋਂ?
ਠੰਡੀ ਬਹੁਤ ਆ। ਇਹ ਜਨ ਮਾਨ ਹੋਣਾ ਬਈ ਆ।
ਅੱਛਾ
ਕੋਈ 5-400 ਰੁਪਏ ਕੋਈ ਆਪਾਂ ਅੰਦਰ ਸੌ ਤਾਂ ਪਾਈ ਨਹੀਂ ਹੁੰਦੀ।
ਠੀਕ ਹੈ, ਠੀਕ ਹੈ, ਚੱਲ।
ਸੀਲ ਬਹੁਤ ਆ ਲੈ। ਹਾਂ।
ਤੇ ਇੱਧਰਲੀ ਗਾਂ ਜਿਹੜੀ ਆ ਗਈ ਤੇਰੀ
ਇਹ ਬਈ ਇਹ 52 ਦੇ ਮੈਂ ਦੱਸੀ ਗਾਰੰਟੀ ਹੈ ਪੂਰੀ 52 ਦਿਨਾਂ ਦੀ।
52 ਦਿਨਾਂ ਦੀ ਗਰੰਟੀ ਆ।
ਹਾਂ, 10 ਲੀਟਰ ਦੁੱਧ ਆ।
ਹੁਣ ਦੱਸ।
ਹਾਂ, ਡੱਬੇ ਮਾਰਵਾ।
ਠੀਕ ਹੈ।
ਦੋ ਟਾਈਮ ਚੋਈ ਅੱਜ ਹੀ ਆ, ਹੁਣੇ ਆਈ ਆਪਣੇ ਕੋਲ ਤਾਂ।
ਅੱਛਾ, ਅੱਜ ਹੁਣੀ ਆਈ ਹੈ।
ਹਾਂ, 2 ਵਜੇ ਆਈ ਮੰਨ ਲਓ।
ਤੇ 10 ਲੀਟਰ ਦੁੱਧ ਤਿਆਰ ਮਿਲੂ ਇਸ ਵੇਲੇ?
ਹਾਂ, ਤਿਆਰ ਹੈ ਡੱਬੇ ਮਾਰ ਕੇ।
ਠੀਕ ਹੈ। ਤੇ ਕਿਵੇਂ ਮੈਨੂੰ ਐਂ ਦੱਸ, ਜੇ ਗੱਲ ਕਰਕੇ ਠੰਡੀ ਸੀਲ ਕਿਵੇਂ ਆ?
ਲੈ ਲੈ ਆਈ ਬਈਆ। ਲੈ ਲੈ ਬਾਲੀ ਸੀ ਲੈ ਆਈ ਝੂਲਾ।
ਇਹ ਲੈ, ਸਹੀ ਗੱਲ ਆ ਓਏ।
ਹਾਂ ਜੀ, ਮੈਂ ਜੀ ਬਈਆ।
ਤੇ ਨਾ ਪਹਾੜੇ ਤੇ ਚੋਣਾ?
ਹਾਂ, ਮੈਂ ਚਾਟ ਪਾ ਕੇ।
ਅੱਛਾ, ਹਜੇ ਤਾਂ ਤੂੰ ਚੋਈ ਨਹੀਂ ਹੈਗੀ ਕਿ ਚੋਈ ਹੈ?
ਹਾਂ, ਚੋਲ ਦੇ। ਨਹੀਂ, ਚੋਈ ਨਹੀਂ ਆਇਆ।
ਠੀਕ ਹੈ,
ਹਾਂ, ਸੁਬਹ ਲੇਟ ਚੋਈ ਸੀ ਅੱਜ ਉੱਥੋਂ।
ਉੱਥੇ।
ਹਾਂ ਹਾਂ ਹਾਂ।
ਠੀਕ ਆ। ਤੇ ਇਹਦਾ ਸੂਆ ਕਿੰਨਵਾਂ?
ਸੁਬਹ ਵੀ ਦੂਜਾ।
ਦੂਜਾ ਸੂਆ।
ਹਾਂਜੀ।
ਤੇ ਦਿਨ ਮਤਲਬ ਜੇ ਗੱਲ ਕਰੀਏ ਦੂਜਾ ਸੂਆ ਆ ਗਈ, 10 ਕਿਲੋ ਦੁੱਧ ਆ, 52 ਦਿਨਾਂ ਦੀ ਗੱਭਣ।
ਹਾਂ, 52 ਦੇ ਗੱਭਣ ਬਈ। 100% ਗੱਭਣ ਬਈ ਆ। ਹਾਂ।
ਅੱਛਾ, ਪਰ ਤੂੰ ਖਾਲੀ ਕਰਕੇ ਦੇਂਗਾ?
ਮੈਂ ਖਾਲੀ ਹੀ ਦਿੰਦਾ ਆਪਾਂ ਦੇ ਨਾ।
ਠੀਕ ਹੈ, ਖਾਲੀ ਕਰਕੇ ਦੇਣੀ ਹੈ।
ਹਾਂ ਹਾਂ ਹਾਂ।
ਚੱਲ ਠੀਕ ਆ, ਲੈ ਖੋਲ ਫਿਰ ਕਰਾ।
ਇਹ ਥੋੜਾ ਉੱਪਰ ਕਰਦੀ ਬਣਾਓ ਹੁਣ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ ਖੋਲ ਕਰਾ।
ਹਾਂ
ਇਹ ਲੈ ਆਹ ਦੇਖ ਲੈ ਮਿੱਤਰਾ, ਆਹ ਦੇਖ ਲਓ, ਇਹ ਚੈੱਕ ਕਰ ਲਓ।
ਹਾਂ, ਇਹ ਸੀਲ ਬਹੁਤ ਜ਼ਿਆਦਾ ਕਰਮਾਂ ਵਾਲੀ।
ਇਹ ਲੈ ਇੱਧਰ ਲੈ ਕੇ ਜਾਈ ਮਾੜੇ ਜਿਹੇ ਇੱਧਰ ਲੰਮੀ, ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਹਾਂ,
ਲੈ ਵੀ ਆਹ ਦੇਖ ਲਓ, ਇਹ 52 ਦਿਨਾਂ ਦੀ ਗੱਭਣ ਕਹਿ ਕੇ ਇਹ।
100% ਗੱਭਣ ਬਾਈ, 100%।
ਅੱਛਾ, ਤੇ ਕਿੰਨੇ ਰੁਪਈਆਂ ਦੀ ਇਹ?
ਹਾਂ। ਇਹ ਦੇਣਾ 40,000 ਦੀ ਆਪਾਂ।
40,000 ਦੀ।
ਹਾਂ।
ਠੀਕ ਆ। ਨਹੀਂ ਲੋਟ ਆ ਉਹ ਕੰਮ ਆ ਵੀ। ਤੇ ਆਹ ਦੇਖ ਲਓ ਮਿੱਤਰੋ, ਇਹ 52 ਦਿਨਾਂ ਦੀ ਗੱਭਣ ਆ ਤੇ ਕੱਦ ਕਾਠ ਵੀ ਚੰਗਾ ਆ ਗਿਆ
ਜਾਂ 70-80 ਰੁਪਏ ਜਾਂ ਵੀ ਬਈ ਆ।
ਹੈ।
ਜਾਂ 70-80 ਹਜ਼ਾਰ ਰੁਪਏ ਦੀ।
ਠੀਕ ਆ,
ਹਾਂ, ਪਿਓਰ ਕੁਆਲਿਟੀ ਸਾਹੀਵਾਲ।
ਠੀਕ ਹੈ।
ਹਾਂ।
ਤੇ ਐਤਕੀ ਤਾਂ ਫਿਰ ਜਮਾ ਛੋਟੇ ਭਾਈ ਕਰਤੇ।
ਬਾਈ ਏਦਾਂ ਨਹੀਂ, ਛੋਟੇ ਬੰਦੇ ਹੀ ਬਹੁਤ ਬੈਠੇ ਆ, ਵੱਡੇ ਬੰਦੇ ਹੀ ਬਹੁਤ ਬੈਠੇ ਆ। ਛੋਟੇ ਪਸ਼ੂ ਬਹੁਤ ਲੈਂਦੇ ਆ, ਆਪਾਂ ਛੋਟੇ ਵਪਾਰੀ ਆ, ਛੋਟਾ ਆਮ ਮਾਲ ਲਈਦਾ ਸਾਫ ਸੁਥਰਾ।
ਠੀਕ ਹੈ, ਠੀਕ ਹੈ।
ਸਹੀ ਹੈ ਨਾ?
ਸਹੀ ਗੱਲ।
ਟਾਈਮ ਪਾਸ ਕਰਦੇ ਕੋਈ ਆਪਾਂ ਬਾਹਲੇ ਵੱਡੇ ਨੀ ਜਿਹੜੇ।
ਠੀਕ ਹੈ।
ਹਾਂ, ਕੋਈ 1000 2000 ਰੁਪਏ ਪਸ਼ੂ ਦੇ ਦਿੰਦੇ ਆਪਾਂ।
ਠੀਕ ਹੈ।
ਪਿੰਡਾਂ 'ਚ ਮਾਲ ਲੈਂਦੇ ਆ, ਕੋਈ ਟੈਨਸ਼ਨ ਨਹੀਂ ਬਈ।
ਟੈਨਸ਼ਨ ਨਹੀਂ ਕੋਈ।
ਹਾਂ, ਆਹ ਦੁਨੀਆ ਬਈ 5-5 ਲੱਖ ਗਾਂ ਤੇ ਲਾ ਦੇ, 4-4 ਲੱਖ ਹੀ ਲਾ ਦੇ।
ਹਾਂ।
ਕੋਈ 20 30 ਵਾਲਾ ਵੀ ਹੁੰਦਾ ਬਈ ਆ।
ਸਹੀ ਗੱਲ ਆ।
ਹਾਂ ਹਾਂ ਹਾਂ, ਦੁਨੀਆ ਪੰਜ ਤੋਂ ਬੰਦ ਬਈ ਆ।
ਸਹੀ ਗੱਲ ਹੈ।
ਹਾਂ ਹਾਂ, 2-2 ਲੱਖ ਵਾਲੇ ਬੈਠੇ ਬੈਠੇ ਆ।
ਠੀਕ ਹੈ ਗੱਲ।
ਸਹੀ ਹੈ ਨਾ? ਇਹ 20 30 30 ਵਾਲੇ ਵੀ ਬੈਠੇ ਆ।
ਸਹੀ ਗੱਲ। ਸਹੀ ਗੱਲ ਹੈ।
ਸਾਰਾ ਮਾਲ ਲੈਣਾ ਚਾਹੀਦਾ ਬਈ, ਛੋਟਾ ਵੱਡਾ ਸਾਰਾ ਹੀ ਲੈਣਾ ਚਾਹੀਦਾ।
ਠੀਕ ਹੈ। ਤੇ ਹੁਣ ਮਤਲਬ ਜਿਹੜਾ ਤੈਨੂੰ ਦਿੱਕਤ ਨਹੀਂ ਆਉਂਦੀ ਹੈਨਾ?
ਹਾਂ, ਕੋਈ ਨਹੀਂ ਮਾਰ ਸੁੱਖ।
ਅੱਛਾ, ਮੈਨੂੰ ਇਹ ਦੱਸ, ਉਧਾਰ ਕਰਕੇ ਆਉਣਾ ਹੁੰਦਾ ਕਿ ਨਗਦੀ ਲੈਣਾ ਹੁੰਦਾ?
ਤੇ ਕੈਸ਼ ਹੀ ਲੈਂਦੇ ਆਪਾਂ, ਛੋਟੇ ਬੰਦੇ ਉਹਨਾਂ ਨੂੰ ਪੈਸੇ ਲੈਂਦੇ, ਉਹਨਾਂ ਮਾਲ ਲੈ ਲੈਂਦੇ ਆਪਾਂ।
ਨਗਦ।
ਹਾਂ।
ਠੀਕ ਆ, ਨਗਦ ਵਾਲਾ ਕੰਮ ਓਕੇ ਜਮਾ।
ਹਾਂ, ਵੀ ਛੋਟਾ ਮਾਲ ਲੈਣਾ, ਬਾਹਲਾ ਨਹੀਂ ਲੈਂਦੇ ਆਪਾਂ।
ਠੀਕ ਹੈ।
ਜਿੰਨੀ ਪੂੰਜੀ ਓਨਾ ਮਾਲ ਲੈ ਲੈਂਦੇ ਆਪਾਂ।
ਠੀਕ ਹੈ ਗੱਲ।
ਸਹੀ ਹੈ ਨਾ?
ਇਹ ਸਹੀ ਗੱਲ ਹੈ।
ਬਾਹਲੀ ਪਾਡੀ ਨਹੀਂ ਮਾਰੇ, ਬਾਹਲੇ ਮੋਟੇ ਆ, ਬਾਹਲੇ ਵੱਡੇ ਵਪਾਰੀ ਆ ਨਹੀਂ ਦੇ ਆਪਾਂ।
ਠੀਕ ਹੈ।
ਵੀ ਛੋਟੇ ਬੰਦੇ, ਛੋਟੇ ਵਪਾਰ।
ਤੇ ਪਹਿਲਾਂ ਵਾਲੀਆਂ ਸਾਰੀਆਂ ਗਾਵਾਂ ਇੱਕ ਬੰਦਾ ਹੀ ਲੈ ਗਿਆ?
ਹਾਂ, ਤਿੰਨ ਉਹ ਲੈ, ਸੱਤ ਅੱਠ ਪਿੱਛੋਂ ਵੇਚਤੀਆਂ ਬਈ ਆ।
ਅੱਛਾ।
11 12 ਪਸ਼ੂ ਵੇਚਤੇ।
ਠੀਕ ਹੈ।
ਹਾਂ, ਇਹ ਮਾਲ ਕੱਲ ਜਾਂ ਅੱਜ ਦੋ ਦਿਨਾਂ ਦੇ ਮਾਲ ਹੀ ਆਇਆ ਆਪਣੇ ਕੋਲੇ।
ਚਲੋ ਚੰਗੀ ਗੱਲ ਹੈ। ਠੀਕ ਹੈ।
ਹਾਂ, ਇਹ ਤਾਂ ਅੱਜ 2 ਵਜੇ ਆਈ ਬਈ ਐ ਨਹੀਂ ਉੱਪਰ ਮੰਨਦੀ ਆ, ਸੀਲ ਬਹੁਤ ਆ।
ਆਹ ਗਾਂ ਤਾਂ ਤੇਰੇ ਕੋਲ ਅੱਜ ਹੀ ਆਈ ਹੈ। ਠੀਕ ਆ। ਠੀਕ ਆ। ਨਹੀਂ ਚਲੋ
ਹਾਂ, ਚੋ ਬੰਦਾ ਝੂਠ ਲੈ ਜਾ, ਟਰਾਈ ਮਾਰ ਕੇ ਲੈ ਜੇ, ਕੋਈ ਟੈਨਸ਼ਨ ਨਹੀਂ ਆਪਾਂ ਨੂੰ ਆ।
ਠੀਕ ਹੈ ਗੱਲ।
ਹਾਂ, ਗੱਪ 100% ਗੱਭਣ ਬਈ ਆ।
ਠੀਕ ਹੈ।
ਹਾਂ, ਆਪਾਂ ਉਹ 90 ਵਾਲਾ ਚੱਲਦਾ ਜੀ।
ਚਲੋ ਨੰਬਰ ਕਿਹੜਾ ਚੱਲਦਾ? 90 ਵਾਲਾ ਬੋਲਦੇ ਫਿਰ ਇੱਕ ਵਾਰੀ।
ਹਾਂਜੀ, 96 ਜਾਂ 69 ਜੀ, 90 844।
964 69।
69 ਜੀ, ਹਾਂ, 90 844।
ਠੀਕ ਆ।
ਹਾਂ,
ਲਓ ਵੀ ਮਿੱਤਰੋ, ਬਾਈ ਜਸ ਦੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਿਓ, ਸ਼ੇਅਰ ਕਰਿਓ, ਸ਼ੇਅਰ ਕਰਕੇ ਨਾ ਕਮੈਂਟ ਕਰ ਦਿਓ ਤੇ ਕਿਵੇਂ ਲੱਗੇ ਬਾਈ ਦੇ ਰੇਟ ਦੱਸਿਓ ਜਰੂਰ। ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਭਾਈ ਜਸ ਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਹੁੰਦੇ ਆ। ਠੀਕ ਆ ਫਿਰ ਜਸ, ਓਕੇ ਓਕੇ।
ਮਿਹਰਬਾਨੀ ਬਈ। ਓਕੇ ਬਈ ਆ।